ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ। ਕੀ ਹਾਲ ਚਾਲ ਆ ਮਿੱਤਰੋ? ਉਮੀਦ ਕਰਦੇ ਆ ਸਾਰੇ ਬਾਈ ਵਧੀਆ ਹੋਵਾਂਗੇ। ਟਾਈਮ ਹੋ ਗਿਆ ਜਿਹੜਾ ਬਾਈ ਜੀ 6 ਵੱਜ ਗਏ ਤੇ 55 ਮਿੰਟ ਹੋ ਗਏ ਹਨਾ। ਕੱਲ ਯਾਰ ਨਾ ਨੁਕਸਾਨ ਬਹੁਤ ਹੋ ਗਿਆ। ਕੱਲ ਬਈ ਆਪਣੇ ਪਿੰਡੋਂ ਸਿਮੀ ਵਾਲੀ ਸੜਕ ਤੋਂ ਅੱਗ ਲੱਗਦੀ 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 ਵੇਖ ਲਓ ਵੀ ਕਿੱਧਰ ਪੰਜ ਗਰਾਈ ਵਾਲੀ ਸਾਈਡ ਜਾ ਵੜੀ ਤੇ ਮੁੜ ਕੇ ਦੇਵੀ ਵਾਲੇ ਜਾ ਕੇ ਜਾਨੀ ਅੱਗ ਬਈ ਕਾਬੂ ਹੋਈ ਆ। ਕਹਿੰਦੇ ਕੱਲ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਯਾਰ। ਮੈਨੂੰ ਲੱਗਦਾ ਵੀ ਕੱਲ ਘੱਟੋ ਘੱਟ ਸਣੇ ਟਾਂਗਰ ਤੇ ਕਣਕ ਦਾ ਹਿਸਾਬ ਲਾਈਏ ਤਾਂ ਮੈਨੂੰ ਲੱਗਦਾ ਵੀ 2500 3000 ਕਿੱਲੇ ਦੇ ਨੇੜੇ ਤੇੜੇ ਤਾਂ ਯਾਰ ਮੱਚ ਗਿਆ ਹੋਊਗਾ ਬਾਈ। ਮੇਰੀ ਤੱਕ ਕਹਿੰਦੀ ਆ ਵੀ ਇੰਨਾ ਹੋਊਗਾ ਬਈ ਲਗਾਤਾਰ ਯਾਰ, ਕਿਉਂਕਿ ਲੱਗਦੀ ਕੱਲ ਹਵਾ ਬਾਹਲੀ ਸੀ ਬਾਈ। ਕੱਲ ਚੱਕਰ ਐਂ ਪੈ ਗਿਆ ਹਵਾ ਕਰਕੇ, ਹਵਾ ਬਾਹਲੀ ਵਗਣੇ ਕਰਕੇ ਤੇ ਇੱਕ ਚਾਰ ਚਫੇਰੇ ਹਵਾ ਵਗਣੇ ਕਰਕੇ ਹਨਾ ਕਾਬੂ ਤਾਂ ਨਹੀਂ ਪਿਆ। ਇੱਕ ਪਾਸਿਓਂ ਰੋਕਦੇ ਸੀਗੇ, ਮੂਹਰੇ ਹੋ ਕੇ ਉੱਧਰ ਗੇੜੇ ਲਾਉਂਦੇ, ਫਿਰ ਹਵਾ ਦੂਜੇ ਪਾਸੇ ਨੂੰ ਹੋ ਜਾਂਦੀ ਸੀ। ਹਵਾ ਦੂਜੇ ਪਾਸੇ ਨੂੰ ਹੋਣੇ ਕਰਕੇ ਫਿਰ ਅੱਗ ਦੂਜੇ ਪਾਸੇ ਚੱਲ ਜਾਂਦੀ ਸੀ, ਫਿਰ ਉਧਰਲੇ ਪਾਸੇ ਫਿਰ ਨਾਲ ਦੀ ਨਾਲ ਗੇੜੇ ਲਾਉਂਦੇ ਸੀ, ਫਿਰ ਹਵਾ ਦਾ ਰੁਤਬਾ ਬਦਲ ਜਾਂਦਾ ਸੀ। ਚਾਰ ਚਫੇਰੇ ਜਾਣੀ ਹਵਾ ਕੱਲ ਪਈ ਆ ਬਈ, ਤਾਂ ਕਰਕੇ ਅੱਗ ਚਾਰ ਚਫੇਰਿਆਂ ਨੂੰ ਘੁੰਮ ਗਈ ਯਾਰ ਸਾਰੇ ਪਾਸੇ ਤੇ ਕਾਬੂ ਪਾਉਣਾ ਕੱਲ ਬਈ ਯਾਰ ਹਨਾ ਕੁਦਰਤ ਦੀ ਮਾਰ ਪਈ ਆ। ਤੇ ਆਪਾਂ ਤਾਂ ਆ ਵਾਹਿਗੁਰੂ ਜੀ ਜਿਨ੍ਹਾਂ ਦੀ ਵੀ ਹਨਾ ਨੁਕਸਾਨ ਹੋਇਆ ਬਾਈ ਕਣਕ ਦਾ, ਤੇ ਵਾਹਿਗੁਰੂ ਬਲ ਬਖਸ਼ੇ। ਟਾਂਗਰ ਟੂੰਗਰ ਦਾ ਤਾਂ ਚੱਲ ਯਾਰ ਸਰ ਜਾਂਦਾ, ਟਾਂਗਰ ਦਾ ਕੋਈ ਨਹੀਂ, ਤੂੜੀ ਦਾ ਵੀ ਕਿਹੜਾ ਬਾਹਲਾ ਹੈਗਾ, ਟਾਂਗਰ ਟੂੰਗਰ ਦਾ ਫਿਰ ਵੀ ਚੱਲ ਜਾਂਦਾ, ਇੰਨਾ ਘਾਟਾ ਜਰ ਲੈਂਦਾ ਅਗਲਾ। ਪਰ ਜਿਹੜਾ ਕਣਕ ਜਿਹਦੀ ਮੱਚ ਜਾਂਦੀ ਹੈ ਨਾ ਬਾਈ ਯਾਰ, ਉਹਦਾ ਬਹੁਤ ਔਖਾ ਹੋ ਜਾਂਦਾ ਬਾਈ ਯਾਰ। ਤੇ ਆਪਾਂ ਉਮੀਦ ਕਰਦੇ ਆ ਬਾਕੀ ਜਿਹੜੇ ਵੀ ਪਿੰਡ ਦੇ ਬੰਦੇ ਹੈਗੇ ਆ ਹਨਾ, ਜਿੱਥੋਂ ਜਿੱਥੋਂ ਦੇ ਵੀ ਜਿਹੜੇ ਵੀ ਪਿੰਡ ਦਾ ਨੁਕਸਾਨ ਆ, ਅਸੀਂ ਵੀ ਪਹਿਲ ਦੇ ਆਧਾਰ ਤੇ ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਬਾਕੀ ਇਧਰ ਚੇਅਰਮੈਨ ਸਾਹਿਬ ਨਾਲ ਵੀ ਆਪਾਂ ਘਰੇ ਵੀ ਚੱਲ ਕੇ ਆਵਾਂਗੇ ਬਾਈਆਂ ਜਿਨ੍ਹਾਂ ਦਾ ਨੁਕਸਾਨ ਆ, ਜਿੱਥੋਂ ਤੱਕ ਪੁੱਗਦਾ ਹੋਇਆ ਸਾਰੇ ਵੀਰ ਭਰਾ ਹਨਾ, ਸਾਰੇ ਪਿੰਡ ਦੇ ਸਾਥ ਨਾਲ ਨਾ ਉਹਨਾਂ ਦੀ ਮਦਦ ਜ਼ਰੂਰ ਕਰਾਂਗੇ ਬਾਈ। ਤੇ ਬਾਕੀ ਤੁਸੀਂ ਵੀ ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਹੜੇ ਵੀ ਬਾਈ ਦਾ ਨੁਕਸਾਨ ਹੋਇਆ ਜੀ, ਤੇ ਪਿੰਡ ਵਾਲੇ ਇਕੱਠੇ ਹੋ ਕੇ ਯਾਰ ਹਨਾ, ਇੰਨੇ ਨਾਲ ਗਰਜ ਨਿਕਲ ਜਾਂਦੀ ਯਾਰ ਅਗਲੇ ਦੀ। ਜੇ ਕੁਇੰਟਲ ਕੁਇੰਟਲ ਕਣਕ ਵੀ ਇੱਕ ਘਰ ਚੰਗੇ ਘਰ ਆ ਜਿਹੜਾ ਦੇਈ ਜਾਊਗਾ ਬਾਈ ਹਨਾ, ਤੇ ਇੰਨੇ ਨਾਲ ਅਗਲੇ ਦੀ ਗਰਜ ਨਿਕਲ ਜੂਗਾ। ਹੁਣ ਸਾਡੇ ਪਿੰਡ ਕਈਆਂ ਦਾ ਨੁਕਸਾਨ ਹੋ ਗਿਆ ਵੀਰਾਂ ਦਾ, ਪੈਲੀ ਵੀ ਠੇਕੇ ਤੇ ਸੀਗੀ, ਤੇ ਵੇਖ ਲਓ ਯਾਰ ਇੱਥੇ ਕਿਸਾਨ ਮਰ ਜਾਂਦਾ ਆ ਕੇ ਹਨਾ। ਹੋਰ ਘਾਟੇ ਸਾਰੇ ਝੱਲ ਲੈਂਦਾ, 10 ਮਣ ਕਣਕ ਘੱਟ ਹੋ ਜੂ, 15 ਹੋ ਜੂ, 20 ਹੋ ਜੂ, ਉਹ ਘਾਟਾ ਇੰਨਾ ਨਹੀਂ ਹੁੰਦਾ। ਜਿਹੜੀ ਸਾਰੀ ਦੀ ਸਾਰੀ ਕਣਕ ਮੱਚ ਜਾਣੀ ਯਾਰ, ਦੁੱਖ ਤਾਂ ਹੁੰਦਾ ਹੀ ਆ ਬਈ, ਪੁੱਤਾਂ ਨੂੰ ਪਾਲੀ ਫਸਲ ਹਨਾ। ਤੇ ਬਾਕੀ ਜਿੱਥੇ ਵੀ ਵੀਰ ਭਰਾਵੋ ਨੁਕਸਾਨ ਹੋਇਆ ਜਿਹੜੇ ਵੀ ਪਿੰਡ ਹਨਾ, ਤੇ ਪਿੰਡ ਵਾਲੇ ਆਪ ਮੂਹਰੇ ਲੱਗ ਕੇ ਨਾਲੇ ਤਾਂ ਅਗਲੇ ਦੇ ਘਰੇ ਜਾਓ, ਕੋਈ ਗੱਲ ਨਹੀਂ ਬਾਈ ਸ਼ੇਰਾ, ਕੋਈ ਗੱਲ ਨਹੀਂ, ਹੌਸਲਾ ਨਾਲ ਸੱਟ ਯਾਰ, ਅਸੀਂ ਨਾਲ ਖੜੇ ਆ ਹਨਾ। ਤੇ ਨਾਲੇ ਵੀਰ ਭਰਾ ਹੈਲਪ ਜ਼ਰੂਰ ਕਰਨ, ਕਿਉਂਕਿ ਇਕੱਲਾ ਹੌਸਲਾ ਨਹੀਂ ਕੰਮ ਕਰਦਾ। ਤੇ ਜੇ ਮੰਨ ਕੇ ਚਲੋ ਕੋਈ ਮਰੀਜ਼ ਪਿਆ ਤੇ ਉਹਨੂੰ ਆਪਾਂ ਇਕੱਲਾ ਹੌਸਲਾ ਦੇਈ ਜਾਂਦੇ ਆ ਤੇ ਦਵਾਈ ਨਹੀਂ ਦਵਾਉਂਦੇ ਨਾ ਵੀ ਕੋਈ ਨਹੀਂ ਕੋਈ ਨਹੀਂ ਠੀਕ ਆ, ਅਸੀਂ ਤੇਰੇ ਨਾਲ ਖੜੇ ਆ, ਉਹਨੂੰ ਅਸਲ 'ਚ ਦਵਾਈ ਦੀ ਲੋੜ ਹੁੰਦੀ ਆ ਨਾ। ਹੌਸਲਾ ਵੀ ਕਿਤੇ ਨਾ ਕਿਤੇ ਕੰਮ ਜ਼ਰੂਰ ਕਰਦਾ, ਪਰ ਜਿੰਨਾ ਚਿਰ ਉਹਨੂੰ ਦਵਾਈ ਨਹੀਂ ਦਵਾਉਂਦੇ ਆਪਾਂ, ਉਨਾ ਚਿਰ ਉਹਦਾ ਇਲਾਜ ਨਹੀਂ ਹੁੰਦਾ। ਸੋ ਹੌਸਲਾ ਜਿਹੜਾ ਵੀਰ ਭਰਾ ਦੇ ਸਕਦਾ ਉਹ ਤਾਂ ਜ਼ਰੂਰ ਦਿਓ, ਤੇ ਨਾਲ ਲੱਗਦੇ ਹੱਥ ਹੈਲਪ ਜ਼ਰੂਰ ਕਰੋ ਬਾਈ ਯਾਰ। ਜਤਿੰਦਰ ਸਿੰਘ ਬਾਈ ਕੀ ਹਾਲ ਚਾਲ ਆ? ਗੁਰਚਰਨ ਸਿੰਘ, ਪਰਮਿੰਦਰ ਦਿਓਲ ਭਰਾ ਠੀਕ ਠਾਕ ਆ? ਅੰਗਰੇਜ਼ ਔਲਖ ਬਾਈ ਕੀ ਹਾਲ ਚਾਲ ਆ? ਟਾਈਮ ਜਿਹੜਾ ਹੋ ਗਿਆ 6 ਵੱਜ ਗਏ ਤੇ 58 ਮਿੰਟ ਹੋ ਗਿਆ ਬਾਈ।
ਤੇ ਬਾਕੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਯਾਰ ਨੁਕਸਾਨ ਹੋਇਆ, ਜਰੂਰ ਦੱਸੋ। ਕੱਲ ਆਪਣੇ ਤਾਂ ਨੇੜੇ ਤੇੜੇ ਇੱਥੇ ਕੱਲ ਵਾਹਵਾ ਥਾਈਂ ਲੱਗੀ ਆ, ਤਿੰਨਾਂ ਚਾਰਾਂ ਥਾਈਂ ਕੱਲ ਅੱਗ ਕਹਿੰਦੇ ਲੱਗੀ ਆ ਜੀ, ਬਹੁਤ ਨੁਕਸਾਨ ਬਾਈ ਹੋਇਆ। ਹੋਰ ਭਰਾ ਕੀ ਹਾਲ ਆ? ਠੀਕ ਆ? ਕੀ ਹਾਲ ਆ ਬਾਈ? ਠੀਕ ਠਾਕ ਆ? ਵਧੀਆ, ਵਧੀਆ, ਵਧੀਆ। ਤੇ ਮੈਂ ਕੱਲ ਵੀਡੀਓ ਪਾਈ ਸੀਗੀ, ਕਈ ਆਖੀ ਜਾਂਦੇ ਯਾਰ ਟਾਂਗਰ ਨੂੰ ਲਾਈ ਆ। ਬਾਈ ਐਡਾ ਕੋਈ ਨਹੀਂ ਕੌਲਾ ਹੁੰਦਾ ਨਾ, ਜਿੱਥੇ ਆਸੇ-ਪਾਸੇ ਕਣਕ ਖੜੀ ਹੋਵੇ ਤੇ ਅਗਲਾ ਉੱਥੇ ਟਾਂਗਰ ਨੂੰ ਅੱਗ ਲਾਉਂਦਾ। ਪਹਿਲੀ ਗੱਲ ਤਾਂ ਟਾਂਗਰ ਨੂੰ ਤਾਂ ਕੋਈ ਅੱਗ ਲਾਉਂਦਾ ਨਹੀਂ, ਕੋਈ ਤਾਂ ਜ਼ਿਆਦਾ ਵੇਚ ਦਿੰਦਾ ਅਗਲਾ, ਤੂੜੀ ਤਾੜੀ ਤਾਂ ਬਣਾਉਣਗੇ ਯਾਰ ਲੋਕ ਹਨਾ। ਤੇ ਕਰਚਿਆਂ ਨੂੰ ਜ਼ਰੂਰ ਅੱਗ ਲਾ ਦਿੰਦਾ, ਪਰ ਐਡਾ ਵੀ ਯਾਰ ਜਦੋਂ ਆਸੇ-ਪਾਸੇ ਕਣਕ ਖੜੀ ਹੋਵੇ ਕੌਣ ਅੱਗ ਲਾਉਂਦਾ ਬਾਈ ਯਾਰ, ਹੁਣ ਤਾਂ ਵਿੱਚ ਹੀ ਵਾਹ ਵੂ ਦਿੰਦੇ ਆ। ਸੋ ਵੀਡੀਓ ਸਹੀ ਸੀ, ਫੇਕ ਫੂਕ ਕੋਈ ਨਹੀਂ ਕਿ ਕਈ ਵਿੱਚ ਕਮੈਂਟ ਕਰੀ ਜਾਂਦੇ ਸੀਗੇ। ਆ ਜਾਓ ਕੇਰਾਂ ਬੋਲੀ ਵੇਹਣੇ ਆ ਬਾਈ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਬਾਊ? ਵਧੀਆ, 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 ਵਧੀਆ।
ਪਰਸੋਂ ਚੌਥੇ ਲੱਗਿਆ, ਕਹਿੰਦਾ ਕੁਹਾਰ ਵਾਲੇ ਉਰਲੇ ਪਾਸੇ ਜਾਣੀ ਲਵਾ ਗਿਆ ਉਹ।
ਨਹੀਂ ਵੀਰੇ, ਮੌੜ ਰੋਡ ਕਹਿ ਕੇ ਦਿੰਦੇ ਹੁੰਦੇ ਸੀ, ਮੌੜ ਰੋਡ ਤੇ।
ਉਹਨੂੰ ਸੱਚ ਦੱਸੋ ਅਗਲੇ ਨੂੰ।
ਮੇਨ ਸੜਕ ਦੇ ਉੱਤੇ ਹੀ ਹੈ। ਉਵੇਂ ਸਾਡਾ ਕਿਤੇ ਕੱਚੇ ਨਹੀਂ ਉਤਰਨਾ ਇੰਚ ਵੀ। ਇੱਥੋਂ ਪੱਕੇ ਜਾਂਦੇ ਨੇ, ਪੱਕੇ।
ਹੜੰਬੇ ਤੂੜੀ ਬੋਲੋ ਬਾਈ।
ਹੜੰਬੇ ਦੀ।
250 ਰੁਪਿਆ। 250, 55, 70, 80, 300, 5, 305, 10, 15, 20, 25, 30, 35, 335, 335।
35।
ਬੋਲਣਾ ਬਾਈ ਕਿੰਨੇ? 335 ਰੁਪਏ ਜੀ, ਨਹੀਂ ਵੇਚਣੀ।
ਲਾ ਬਾਈ, ਹੜੰਬੇ ਦੀ ਤੂੜੀ ਸੀਗੀ ਬਾਈ, 335 ਰੁਪਏ ਹੋਈ ਹੈ, ਪਰ ਬਾਈ ਨੇ ਵੇਚੀ ਨਹੀਂ ਹੈ ਨਾ, ਨਹੀਂ ਰੇਟ ਪੁੱਗਿਆ ਬਾਈ ਨੂੰ, ਵੀ ਰੇਟ ਬਾਈਆਂ ਦਾ ਜ਼ਿਆਦਾ ਚਾਹੀਦਾ ਜੀ। ਤੇ ਨਗ ਅੱਜ ਤਿੰਨ ਹੀ ਆਏ ਫਿਲਹਾਲ, ਤੇ ਦੇਖਦੇ ਆ ਬਾਈ ਦੂਜੀ ਟਰਾਲੀ ਕੀ ਰੇਟ ਜਾਂਦੀ ਹੈ ਜੀ।
ਕਿਹਦੀ ਟਰਾਲੀ ਵੀਰੇ? ਨਵੀਂ ਆ? ਬੋਲੋ ਜੀ।
ਨਵੀਂ ਆਊਗੀ ਹਨਾ। 200।
ਹਾਂਜੀ? 200। 250। 250। 250। 250, 55, 60, 65, 70, 75, 80, 85, 90, 95, 305, 305। ਬੋਲਣਾ ਬਾਈ ਕਿੰਨੇ? 305 ਰੁਪਏ ਬਾਈ ਜੀ।
ਲਾ ਬਾਈ। ਲੈ ਬਾਈ, ਦੋ ਟਰਾਲੀਆਂ ਜਿਹੜੀਆਂ ਪੰਡਾਂ ਵਾਲੀਆਂ ਆਈਆਂ ਸੀਗੀਆਂ ਤੇ ਇੱਕ ਟਰਾਲੀ ਆਈ ਹੈ ਜਿਹੜੀ ਜਾਲੀ ਵਾਲੀ ਹੈ ਨਾ, ਇੱਕ ਵਿਕੀ ਹੜੰਬੇ ਦੀ ਤੂੜੀ ਆਈ ਹੈ। ਅੱਜ ਸਾਰੀ ਤੂੜੀ ਆਈ ਹੈ ਯਾਰ, ਹੜੰਬੇ ਦੀ ਵੀ ਆਈ ਹੈ, ਮਸ਼ੀਨ ਵਾਲੀਆਂ ਤਾਂ ਹੈਗੀਆਂ ਹੀ ਹੈਗੀਆਂ। ਤੇ ਇੱਕ ਜਿਹੜੀ 355 ਲੱਗੀ ਹੜੰਬੇ ਵਾਲੀ, ਉਹ ਬਾਈ ਨੇ ਨਹੀਂ ਵੇਚੀ। ਜਿਹੜੀ 305 ਰੁਪਈਏ ਜਾਣੀ ਜਿਹੜੀ ਵਿਕੀ, ਉਹ ਵਿਕ ਗਈ ਬਾਈ, ਹਨਾ। ਤੇ ਲਾਸਟ ਟਰਾਲੀ ਆ ਗਈ ਜਾਲੀ ਵਾਲੀ। ਜਾਲੀ ਵਾਲੀ ਤੂੜੀ ਦਾ ਰੇਟ ਵੇਖਦੇ ਆ ਬਾਈ ਮੰਡੀ ਦੇ ਵਿੱਚ ਕੀ ਚੱਲਿਆ। ਕੱਲ ਆਈ ਨਹੀਂ ਸੀ, ਅੱਜ ਵੇਖਦੇ ਆ।
ਤੇਰੇ ਬਾਬਾ ਤੇਰੇ ਤਾਂ ਕਰਕੇ ਮਾੜੀ ਮੈਂ ਤੇਰਾ ਮਜ਼ਾਕ ਨਹੀਂ, ਇਹਨੇ ਕਹਿੰਦਾ ਤਾਂ ਕਰ ਦੇ।
ਚੱਕਦੇ ਫਿਰ ਕੰਮ।
ਮੈਂ ਕਿਹਾ ਅੰਕਲ ਕਰਾਂ ਤਾਂ ਚੱਕ ਦੇ। ਹਾਂਜੀ, 225 ਰੁਪਏ, 30 ਰੁਪਏ, 35, 40, 45, 250, 250। ਬੋਲਣਾ ਪੈ ਕਿ ਨਾ? 60 ਰੁਪਏ, 65 ਰੁਪਏ, 70, 75, 80, 280 ਬੋਲਾਂਗੇ ਨਾ?
65 ਦਾ।
280 ਰੁਪਏ।
ਲੈ ਬਾਈ, ਤੇ ਬਾਈ ਜਿਹੜੀ ਤਾਂ ਹੜੰਬੇ ਵਾਲੀ ਤੂੜੀ ਆਈ ਸੀ, ਉਹ ਤਾਂ ਵਿਕੀ ਹੈ 355 ਹਨਾ, ਉਹ ਬਾਈ ਨੇ ਵੇਚੀ ਨਹੀਂ, ਉਹ ਖੜੀ ਹੈ ਟਰਾਲੀ ਸਾਹਮਣੇ। ਤੇ ਜਿਹੜੀ ਮਿੱਤਰੋ ਹੋਈ ਆ ਬਾਈ ਪੰਡਾਂ ਵਾਲੀ ਤੂੜੀ, ਉਹ ਹੋਈ ਆ 300 ਤੇ 5 ਰੁਪਈਏ ਨਾ। ਤੇ ਆਹ ਜਿਹੜੀ ਹੋਈ ਆ ਬਾਈ, ਕਿੰਨੀ ਹੋਈ ਸੀ ਇਹ? ਉਹ ਯਾਰ ਦਿਮਾਗ 'ਚ ਆਹ ਕਿੰਨੀ ਹੋਈ ਸੀਗੀ? 200, 225 ਹੈ ਨਾ, 80, 280 ਰੁਪਈਏ ਬਈ, ਭੁੱਲ ਗਿਆ ਸੀ ਮੈਂ। 280 ਕੁ ਰੁਪਈਏ ਜਿਹੜੀ ਆ ਹੋਈ ਆ। ਤੇ ਤੁਸੀਂ ਹਿਸਾਬ ਕਿਤਾਬ ਜਿਹਾ ਲਾ ਕੇ ਵੇਖੋ ਵੀ 280 ਰੁਪਈਏ ਤੇ 7 ਕੁਇੰਟਲ ਕਿੰਨਾ ਬਣ ਗਿਆ ਹੈ? ਜੇ ਆਪਾਂ 300 ਨੂੰ ਲਾਈਏ, 7 ਆ 2100, 2000 ਦੇ ਨੇੜੇ ਤੇੜੇ ਆ ਟਰਾਲੀ ਜਿਹੜੀ ਇਹ ਬਣੀ ਹੋਊਗੀ ਪਤਾ ਨਹੀਂ 1800 ਤੇ 1900 ਦੀ, ਤੇ 2000 ਦੇ ਨੇੜੇ ਤੇੜੇ ਜਿਹੜੀ ਤੂੜੀ ਇੱਥੇ ਪਈ ਜਾਂਦੀ ਆ ਬਾਈ। ਲਾ ਲਓ ਹਿਸਾਬ ਕਿਤਾਬ, ਜੇ ਤੁਸੀਂ ਜਾਲੀ ਵਾਲੀ ਟਰਾਲੀ ਲੈਂਦੇ, ਅੱਜ ਦਾ ਰੇਟ ਜਿਹੜਾ ਪਰਸੋਂ ਦਾ ਰੇਟ ਸੀ ਉਦੋਂ ਤਾਂ 200 200 ਹੀ ਰਹਿ ਗਈ ਸੀਗੀ ਉਦੋਂ ਜਾਲੀ ਵਾਲੀ। ਅੱਜ ਥੋੜੀ ਜਿਹੀ ਵਧੀ ਆ, ਅੱਜ 280 ਕੁ ਰੁਪਈਏ ਰੇਟ ਆ। ਤੇ ਜੇ 300 ਨੂੰ ਲੱਗਦੀ ਹੈ ਤੇ 300 ਦੇ ਹਿਸਾਬ ਨਾਲ 7 ਕੁਇੰਟਲ, 7 ਤੀਆ 2100, ਤੇ 14 1500 ਬਣਵਾਈ ਆ, 1200 ਤੇ ਵਿੱਚ ਲੇਬਰ ਲੂਬਰ ਪਾ ਕੇ 1500 ਨੂੰ ਢੁੱਕੂਗੀ ਇਹ, ਵਿੱਚ ਡੀਜ਼ਲ ਖਰਚਾ ਲਾ ਲਓ ਹਨਾ। ਕੋਈ ਲੱਭਤ ਲੁੱਭਤ ਤਾਂ ਹੈ ਨਹੀਂ ਗੀ ਜੇ ਆਪਾਂ ਕਹਿ ਦਈਏ ਵੀ ਇਹਦੇ 'ਚ ਕੋਈ ਮੋਟੀ ਕਮਾਈ ਆ, ਪਰ ਜਿਹਦੇ ਕੋਲੇ ਆਪਦੀ ਮਸ਼ੀਨ ਹੈਗੀ ਆ ਤੇ ਉਹਦਾ ਜ਼ਰੂਰ ਫਾਇਦਾ ਹੈਗਾ ਥੋੜਾ ਜਿਹਾ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ ਭਰਾ। ਅੱਜ ਐਤਵਾਰ ਆ, ਸਬਜ਼ੀ ਮੰਡੀ ਦੀ ਵੀਡੀਓ ਆਉਣੀ ਨਹੀਂਗੀ, ਤੇ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਆਪਾਂ ਕੱਲ ਬਣਾਈ ਆ ਬਾਈ, ਜ਼ਰੂਰ ਵੇਖਿਓ ਜੀ ਮੇਰਾ ਵੀਰ ਭਰਾ। ਅਜਮੇਰ ਸਿੰਘ ਭੁੱਲਰ ਰਤਨ ਜੀ ਸਮਾਣਾ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਹੋ ਠੀਕ ਠਾਕ ਆ? ਲੈ ਬਾਈ ਕਹਿੰਦੇ ਫੋਟੋ ਵਿਖਾਓ, ਫੋਟੋ ਵੇਖ ਲਓ ਬਾਈ ਯਾਰ, ਗੱਲ ਹੀ ਕੋਈ ਨਹੀਂ ਭਰਾ, ਹੋ ਠੀਕ ਠਾਕ ਆ? ਤੇ ਜੰਟਾ US ਤੋਂ live ਭਰਾ, ਕੀ ਹਾਲ ਚਾਲ ਆ? ਲਖਵਿੰਦਰ ਡਿਓਲ, ਡੇਰਾ ਬਾਬਾ ਨਾਨਕ। ਗੁਰਚਰਨ, ਸਾਡੇ ਧੂਰੀ ਇਲਾਕੇ 'ਚ ਬਹੁਤ ਨੁਕਸਾਨ ਹੋਇਆ ਬਾਈ ਜੀ। ਸਹੀ ਗੱਲ ਆ ਬਾਈ, ਸਹੀ ਗੱਲ ਆ। ਆਪਣੇ ਵੀ ਬਹੁਤ ਨੁਕਸਾਨ ਹੋਇਆ ਬਾਈ ਇੱਧਰ ਯਾਰ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰੋ ਤੇ ਕੱਲ ਨੂੰ ਮਿਲਦੇ ਆ ਫਿਰ ਬਾਈ। ਧੰਨਵਾਦ, ਟਾਟਾ, ਬਾਏ ਬਾਏ।